ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਪਿੰਡ ਸ਼ਾਪੂਰ ਵਿੱਚ ਕਣਕ ਦੀ ਫਸਲ ਤੇ ਗੁਲਾਬੀ ਸੁੰਡੀ ਦੇ ਹਮਲੇ ਦਾ ਪਹਿਲਾ ਮਾਮਲਾ ਸਾਹਮਣੇ ਆ ਗਿਆ ਹੈ ਦੱਸਦੇ ਹਾਂ ਕਿ ਕਿਸਾਨ ਬਲਵਿੰਦਰ ਸਿੰਘ ਸਹੂਰੀਆ ਦੀ ਕਣਕ ਦੀ ਫਸਲ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਗੁਲਾਬੀ ਸੁੰਡੀ ਦਾ ਹਮਲਾ ਜਿਹੜਾ ਉਹ ਹੋਣ ਦੇ ਨਾਲ ਕਰੀਬ 3 ਏਕੜ ਫਸਲ ਬਰਬਾਦ ਹੋ ਗਈ ਹੈ ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਿਸਾਨ ਬਲਵਿੰਦਰ ਸਿੰਘ ਸਹੂਰੀਆ ਅਤੇ ਆਜਾਦ ਸਿੰਘ ਨੇ ਦੱਸਿਆ ਕਿ ਬੀਤੇ ਕਈ ਸਾਲਾਂ ਤੋਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੂੰ ਸਮਝਦੇ ਹੋਏ ਉਹ ਆਪਣੇ ਪਰਾਲੀ ਦੇ ਰਹਿਣ ਖੂੰਦ ਨੂੰ ਅੱਗ ਨਹੀਂ ਲਗਾ ਰਹੇ ਤੇ ਪਰਾਲੀ ਨੂੰ ਖੇਤਾਂ ਦੇ ਵਿੱਚ ਹੀ ਵਾਕੇ ਖੇਤੀ ਕਰ ਰਹੇ ਨੇ ਤੇ ਕਿਸਾਨਾਂ ਨੇ ਕਿਹਾ ਹੈ ਕਿ ਮਹਿੰਗੇ ਭਾਅ ਦਾ ਬੀਜ ਤੇ ਡੀਏਵੀ ਪਾ ਕੇ ਕਣਕ ਦੀ ਫਸਲ ਬੀਜੀ ਸੀ ਗੁਲਾਬੀ ਸੁੰਡੀ ਲੱਗਣ ਕਾਰਨ ਕਰੀਬ 3 ਏਕੜ ਕਣਕ ਦੀ ਫਸਲ ਜਿਹੜੀ ਉਹ ਖਰਾਬ ਹੋ ਗਈ ਹੈ ਤੇ ਕਿਸਾਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਸੁੰਡੀ ਦੀ ਰੋਗਦਾਨ ਦੇ ਲਈ ਮਹਿਕਮੇ ਨੂੰ ਦਵਾਈ ਮੁਹੱਈਆ ਕਰਵਾਈ ਜਾਵੇ ਤੇ ਉਜਿਤ ਮੁਆਵਜ਼ਾ ਵੀ ਜਿਹੜਾ ਹੈ ਉਹ ਦਿੱਤਾ ਜਾਵੇ ਉਥੇ ਹੀ ਖੇਤੀਬਾੜੀ ਅਧਿਕਾਰੀ ਜਿਦੋਂ ਨਿਰੀਖਣ ਕਰਨ ਦੇ ਲਈ ਪਹੁੰਚੇ ਸੁਖਬੀਰ ਸਿੰਘ ਨੇ ਇਹ ਦੱਸਿਆ ਹੈ ਕਿ ਸਾਨੂੰ ਬਲਵਿੰਦਰ ਸਿੰਘ ਸੋਰੀਆ ਵੱਲੋਂ ਫੋਨ ਤੇ ਜਾਣਕਾਰੀ ਦਿੱਤੀ ਗਈ ਸੀ ਉਸ ਦੀ ਮੱਦੇ ਨਜ਼ਰ ਅਸੀਂ ਇੱਥੇ ਅੱਜ ਪਹੁੰਚੇ ਆ ਤੇ ਮੌਕੇ ਤੇ ਦੇਖਿਆ ਹੈ ਕਿ ਵਾਕੇ ਹੀ ਗੁਲਾਬੀ ਸੁੰਡੀ ਲੱਗਣ ਕਾਰਨ ਕਾਫੀ ਕਣਕ ਦੀ ਫਸਲ ਜਿਹੜੀ ਹੈ ਉਹ ਖਰਾਬ ਹੋ ਗਈ ਹੈ ਤੇ ਖੇਤੀਬਾੜੀ ਅਧਿਕਾਰੀਆਂ ਨੇ ਕਿਸਾਨਾਂ ਨੂੰ ਕਿਹਾ ਹੈ ਕਿ ਕਣਕ ਦੀ ਫਸਲ ਦੇ ਜਲ ਤੋਂ ਜਲਦ ਕਲੋਰੋਫਾਈਲ ਸਪਰੇ ਦਾ ਛੁਰਕਾਫ ਕੀਤਾ ਜਾਵੇ ਤਾਂ ਕਿ ਇਸ ਫਸਲ ਦੀ ਰਿਪੋਰਟ ਬਣਾ ਕੇ ਵਿਭਾਗ ਨੂੰ ਜਿਹੜੀ ਹੈ ਉਹ ਭੇਜੀ ਜਾਵੇਗੀ ਤੇ ਦਿਖਾਇਆ ਜਾਵੇਗਾ ਕਿਸ ਤਰ੍ਹਾਂ ਦੇ ਨਾਲ ਇਸ ਦੀ ਜਿਹੜੀ ਹੈ ਰੋਕਧਾਮ ਕੀਤੀ ਇਹ ਮਾਮਲਾ ਜੀ ਕਣਕ ਨੂੰ ਗਲਾਬੀ ਸੁੰਡੀ ਦਾ ਮਾਮਲਾ ਜੀ ਅਸੀਂ ਮਹਿੰਗੇ ਭਾਅ ਦੀ ਡੀਏਪੀ ਪਹਿਲਾਂ ਡੀਏਪੀ ਨਹੀਂ ਮਿਲਦੀ ਤੇ ਵੀ ਵੀ ਮਹਿੰਗੇ ਭਾਅ ਦਾ ਪਾਇਆ ਪੰਜਾਬ ਸਰਕਾਰ ਜਿੱਦਾਂ ਮਲ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਪਰਾਲੀ ਨਾ ਸਾੜੋ ਵਿਚਵਾਓ ਅਸੀਂ ਵਿਚ ਪਰਾਲੀ ਵਾਈ ਹੈ ਉਹ ਵੇਖ ਲਓ ਵੀ ਤੁਹਾਡੇ ਸਾਹਮਣੇ ਵੀ ਇਹ ਸੁੰਡੀ ਦਾ ਸਾਰਾ ਫਸਲ ਸਾਡੀ ਜਿਹੜੀ 3 ਏਕੜ ਜਿਹੜੀ ਉਹ ਖਰਾਬ ਹੋ ਚੁੱਕੀ ਹੈ ਤੇ ਅੱਜ ਮਹਿਕਮੇ ਵਾਲੇ ਆਏ ਨੇ ਇਹ 3 ਸਾਲ ਤੋਂ ਅਸੀਂ ਅੱਗ ਨਹੀਂ ਲਾ ਰਹੇ ਐਰਕ ਵੀ ਨਹੀਂ ਹੈ ਅੱਗ ਲਾਈ ਇਹਨਾਂ ਦੇ ਨਿਰਦੇਸ਼ ਅਨੁਸਾਰ ਕੀ ਅੱਗ ਨਹੀਂ ਲਾਉਣੀ ਤੇ ਅਸੀਂ ਅੱਗ ਨਹੀਂ ਲਾਈ ਤੇ ਅੱਗ ਨਾ ਲਾਉਣ ਦਾ ਰਿਜ਼ਲਟ ਵੇਖ ਲਓ ਵੀ ਆਹ ਵੇਖੋ ਸਾਡੀ ਸੁੰਡੀ ਇਹਦੇ ਵਿੱਚ ਖੇਤਾਂ ਦੇ ਵਿੱਚ ਕਿਦਾਂ ਪਈ ਹੈ ਕਲਾਬੀ ਸੁੰਡੀ ਕਣਕ ਜਿਹੜੀ ਸਾਰੀ ਨਸ਼ਟ ਹੁੰਦੀ ਜਾਂਦੀ ਪਾਣੀ ਲਾਉਣ ਤੋਂ ਬਾਅਦ ਹੁਣ ਮਹਿਕਮੇ ਅਧਿਕਾਰੀਆਂ ਦੱਸਿਆ ਡੀਓ ਸਾਹਿਬ ਆਏ ਨੇ ਤੇ ਮਤਲਬ ਸਾਡੇ ਇਨਸਪੈਕਟਰ ਸਾਹਿਬ ਆਏ ਨੇ ਉਹਨਾਂ ਨੂੰ ਵਿਖਾਇਆ ਉਹਨਾਂ ਦੇ ਧਿਆਨ ਚ ਲਿਆਂਦਾ ਉਹ ਹੁਣ ਵੇਖੋ ਜਿਹੜੀ ਸਪਰੇਅ ਦੱਸਣਗੇ ਫਿਰ ਉਹ ਸਪਰੇਅ ਉੱਤੇ ਕਰਾਂਗੇ ਉਹਨਾਂ ਵਿਚਾਰੇ ਆਏ ਨੇ ਮੌਕਾ ਵੇਖਿਆ ਉਹਨਾਂ ਨੇ ਇਹ ਹੈ ਜੀ ਪਰਾਲੀ ਜਿਹੜੀ ਖੇਤ ਦੇ ਵਿੱਚ ਬਾਈ ਆ ਪਰਾਲੀ ਦੇ ਵਿੱਚ ਪਹਿਲਾਂ ਹੀ ਅੰਡੇ ਹੁੰਦੇ ਨੇ ਸੁੰਡੀ ਦੇ ਤੋਂ ਪਰਾਲੀ ਕਿਸੇ ਬਨੇ ਲੱਗਦੀ ਉਹਨਾਂ ਅੰਡਿਆਂ ਨਾਲ ਹੀ ਪਰਾਲੀ ਨਾਲ ਸੁੰਡੀ ਪੈ ਜਾਂਦੀ ਆ ਅਸੀਂ ਸਰਕਾਰ ਨੂੰ ਪੁਰਜੇਲ ਅਪੀਲ ਕਰਨੇ ਵੀ ਪਰਾਲੀ ਦਾ ਕੋਈ ਮਸਲਾ ਹੱਲ ਕੀਤਾ ਜਾਵੇ ਜੇ ਨਹੀਂ ਤੇ ਕਿਸਾਨ ਦਿਨੋਂ ਦਿਨ ਮਰਦਾ ਜਾਏਗਾ ਇਹਦੇ ਨਾਲ ਤੇ ਸਰਕਾਰ ਆਪਣੇ ਵਾਦੇ ਪੂਰੇ ਕਰੀ ਜਾਂਦੀ ਕਿਸਾਨ ਨਾਲ ਬਿਲਕੁਲ ਨਹੀਂ ਵਿੰਦੀ ਹੁਣ ਆ ਜਾ ਝੋਨਾ ਰੋਲਿਆ ਵੀ ਸਰਕਾਰ ਦੀ ਦੇਣਿਆ ਹੋਰ ਕਿਸੇ ਦੀ ਦੇਣ ਨਹੀਂ ਸੈਂਟਰ ਦੀ ਵੀ ਹੋਏਗੀ ਪੰਜਾਬ ਗਵਰਨਮੈਂਟ ਦੀ ਵੀ ਹੋਏਗੀ ਗਾੜੀ ਸੈਲਰ ਵਾਲਾ ਤੇ 83 ਤੇ ਨਾਲ ਹੀ ਕਿਸਾਨ ਕਿਸਾਨਾਂ ਤੇ ਵੀ ਜਾਣ ਨਹੀਂ ਕਿ ਬਿਲਕੁਲ ਕੁਕੇ ਖੁਸ਼ ਨਹੀਂ ਕਿ ਰਲ ਮਿਲ ਕੇ ਲੋਟ ਹੋਈ ਹੈ ਜੋ ਇਹ ਸਰਕਾਰ ਦੀ ਨੀਤੀ ਆ ਕਿ ਕਿਸਾਨ ਮਾਰ ਦੇਣੇ ਰਹਿ ਨਹੀਂ ਦੇਣੀ। ਉਹ ਜੀ ਬੈਲਰ ਸਾਡੇ ਇਧਰ ਆਉਂਦਾ ਹੀ ਕੋਈ ਨਹੀਂ ਸਾ ਪੋਲ ਨਿਕਾ ਪੋੜ ਵੇਖ ਕੇ ਮੁੜ ਜਾਂਦੇ ਨੇ। ਸਾਡੇ ਤਾਂ ਕਿ ਬੈਲ ਰੱਪੇ ਆਪਣੇ ਹੀ ਨਹੀਂ ਗੇ। ਬੈਲਰ ਤਾਂ ਸੜਕ ਦੇ ਨਾਲ-ਨਾਲ ਕੰਮ ਕਰਦੇ ਨੇ ਉਹ ਤੋਂ ਪਾਰਾਂ ਜਾਂਦੇ ਹੀ ਨਹੀਂ ਗੇ। ਉਹ ਵੀ 1000 ਰੁਪਏ ਕਿਲੇ ਦਾ ਮੰਗਦੇ ਨੇ। ਉਹ ਵੀ 1000 ਰੁਪਏ ਕਿਲੇ ਦਾ ਮੰਗਦੇ ਨੇ। ਸਰਕਾਰ ਸਾਨੂੰ ਜਾਂਦੇ ਦਾ ਹੁਣ ਕਣਕ ਦਾ ਮੁਆਵਜ਼ਾ ਦੇਵੇ ਤੇ ਜਾਂ ਕੋਈ ਪ੍ਰਾਲੀ ਦਾ ਮੁਆਵਜ਼ਾ ਦੇ ਜਿਹਦੇ ਨਾਲ ਪ੍ਰਾਲੀ ਇਕੱਠੀ ਕਰਕੇ ਬਾਹਰ ਬੰਨੇ ਤੇ ਲਈ ਜਾਵੇ ਤੇ ਸਾਡੀ ਫਸਲ ਤਾਂ ਖਰਾਬ ਨਾ ਹੋਵੇ। ਸਰਕਾਰ ਆਪ ਉੱਥੇ ਵੈਸੇ ਵੈਸੇ ਹੋ ਰਹੀਂਦੀ ਆ ਲੋਕਾਂ ਕੋ ਵੋਟਾਂ ਪਵਾ ਕੇ ਤਾਂ ਲੋਕਾਂ ਦਾ ਗਲ ਘੁੱਟੀ ਜਾਂਦੀ ਆ ਇਹਦੇ ਅਸੀਂ ਤਾਂ ਮੰਨਾਂਗੇ ਸਾਰਾ ਸਰਕਾਰ ਦਾ ਇੱਕ ਸੂਰਿਆ ਖਸਾਰ ਕੋ ਹਾਲਤ ਕਰੇ ਸਾਨੂੰ ਪਰਾਲੀ ਦਾ ਮੁਆਵਜ਼ਾ ਤਾਂ ਅਸੀਂ ਬੰਨੇ ਦੇ ਢੇਰਿਆਂ ਲਵਾ ਦਾਂ ਇਕੱਠੀਆਂ ਕਰਕੇ ਸਾਨੂੰ ਤਾਂ ਝੋਨੇ ਦੇ ਪੈਸੇ ਨਹੀਂ ਪੂਰੇ ਮਿਲਣ ਤੇ ਪਰਾਲੀ ਦਾ ਸਾਨੂੰ ਕੀ ਦੇਣਾ ਨਾ ਉਹ ਹੁਣ ਸਾਡੀ ਕਣਕ ਮਰ ਗਈ ਇਹੀ ਕਿਧਰ ਨੂੰ ਜਾਵਾਂਗੇ ਜੀ ਅੱਜ ਸਾਡੇ ਕੋ ਪਿੰਡ ਛਾਪਰ ਜਾ ਜਾਂਦੇ ਕਿਸਾਨ ਬਲਵਿੰਦਰ ਸਿੰਘ ਨਾ ਟੈਲੀਫੋਨ ਤੁਹਾਨੂੰ ਦੱਸਿਆ ਕਿ ਮੇਰੇ ਖੇਤ ਵਿੱਚ ਕਣਕ ਉਹ ਗੁਲਾਬੀ ਸੁੰਢੀ ਦਾ ਮਲਾਇਆ ਮੌਕੇ 'ਤੇ ਅੰਕ ਮਾਇਨਾ ਕੀਤਾ ਗਿਆ ਤਾਂ ਵੇਖਿਆ ਗਿਆ ਕਿ ਵਾਕਈ ਗਲਬੀ ਸੁੰਢੀ ਨਾਲ ਕਣਕ ਦਾ ਕਾਫੀ ਨੁਕਸਾਨ ਹੋ ਚੁੱਕਾ। ਸੋ ਹੁਣ ਇਹਨਾਂ ਨੂੰ ਅਸੀਂ ਕਲੋਰ ਪੈਰੀਵਸ ਦੀ ਸਪਾਸ਼ੀ ਕੀਤੀ ਹੈ 1 ਲੀਟਰ ਕਲੋਰ ਪੈਰੀਵਸ ਨਾਲ ਸਪਰੇਅ ਕਰਦਨ ਤਾਂ ਜੋ ਸੁੰਢੀ ਤੇ ਕੰਟਰੋਲ ਪਾਇਆ ਜਾ ਸਕੇ। ਤੇ ਬਾਕੀ ਵੇਖਿਆ ਗਿਆ ਕਿ ਕਣਕ ਜਿੱਥੋਂ ਕੱਟੀ ਆ ਸੁੰਢੀ ਨੇ ਤੇ ਕਾਫੀ ਫਟਾਰਾ ਕਰ ਰਹੀ ਆ ਤੇ ਜੇ ਸਪਰੇਅ ਨਾਲ ਪ੍ਰੋਪਰ ਕੰਟਰੋਲ ਹੋ ਜੇਗੀ ਤੇ ਕਿਸਾਨ ਵੀਰ ਨੂੰ ਅਪੀਲ ਆ ਵੀ ਡਰਨ ਦੀ ਲੋੜ ਨਹੀਂ ਤੇ ਇੱਕ ਸਪਰੇਅ ਕਰ ਦੋ ਤਾਂ ਰੋਗ ਠੰਮ ਜਾਏ। ਬੇਲਦਣਾ ਦੀ ਜਿਹੜੀ ਸਮੱਸਿਆ ਉਹ ਇੱਥੇ ਨਾ ਇੱਕ ਪੋਲਿਆ ਕਰਨ ਵਾਲਾ ਵਾਅਦਾ ਤੇ ਪੋਲ ਜਿਹੜਾ ਤੰਗ ਹੋਣ ਕਰਨ ਉਹਨਾਂ ਦੀ ਟਰਾਲੀਆਂ ਟਰਾਂਸਪੋਰਟੇਸ਼ਨ ਨਹੀਂ ਲੰਗਦੀ ਇਸ ਕਰਕੇ ਬਿਲ ਰੇ ਇਥੋਂ ਤੱਕ ਨਹੀਂ ਆ ਸਕੀ ਸੋ ਉਹ ਜਿਹੜੀ ਆ ਗਰਾਊਂਡ ਲੈਵਲ ਤੇ ਉਹ ਸਮੱਸਿਆ ਹੈਗੀ